ਸਤਜੁਗ ਵਿੱਚ ਬੰਦਾ ਮੁਖੀ ਸੀਗਾ ਘਰ ਦਾ, ਹੁੰਦਾ ਸੀ ਟੱਬਰ ਸਾਰਾ ਉਹਦੇ ਕੋਲੋਂ ਡਰਦਾ। ਸਤਜੁਗ ਵਿੱਚ ਬੰਦਾ ਮੁਖੀ ਸੀਗਾ ਘਰ ਦਾ, ਹੁੰਦਾ ਸੀ ਟੱਬਰ ਸਾਰਾ ਉਹਦੇ ਕੋਲੋਂ ਡਰਦਾ। ਅੱਜ ਕੱਲ੍ਹ ਘਰ ਵਿੱਚ ਆਗੂ ਜਨਾਨੀ ਏ, ਉਹ ਕਿਸੇ ਦੇ ਨੀ ਵੱਸ ਕਲਯੁੱਗ ਦੀ ਨਿਸ਼ਾਨੀ ਏ। ਕਿਸੇ ਦੇ ਨੀ ਵੱਸ ਕਲਯੁੱਗ ਦੀ ਨਿਸ਼ਾਨੀ ਏ। ਕਿਸੇ ਦੇ ਨੀ ਵੱਸ ਕਲਯੁੱਗ ਦੀ ਨਿਸ਼ਾਨੀ ਏ।
ਵਸਦਾ ਰਹੇ ਬਾਬਲ ਦਾ ਵਿਹੜਾ, ਮੈਂ ਸੁੱਖ ਵੀਰਾਂ ਦੀ ਮੰਗਾਂ। ਦਿਲ ਹੁਬਕੀ ਹੁਬਕੀ ਰੋਂਦਾ ਏ, ਜਦ ਪਿੰਡ ਦੇ ਕੋਲੋਂ ਲੰਘਾਂ। ਤੂੰ ਤੋਰਨੇ ਅੱਡੇ ਤੇ ਆਉਂਦੀ ਸੈਂ, ਤੂੰ ਤੋਰਨੇ ਅੱਡੇ ਤੇ ਆਉਂਦੀ ਸੈਂ, ਮੈਨੂੰ ਅੱਜ ਵੀ ਪੈਣ ਭੁਲੇਖੇ। ਮਾਵਾਂ ਮਗਰੋਂ ਛੁੱਟ ਜਾਂਦੇ
ਧੀਆਂ ਦੇ ਲੋਕੋ ਪੇਕੇ।
ਕਦੋਂ ਦਾ ਵੀਰਾ ਰੁੱਸਿਆ ਫਿਰੇ ਵੇ, ਤੈਨੂੰ ਭੈਣ ਦੀ ਯਾਦ ਨਾ ਆਈ। ਕਦੋਂ ਦਾ ਵੀਰਾ ਰੁੱਸਿਆ ਫਿਰੇ ਵੇ, ਤੈਨੂੰ ਭੈਣ ਦੀ ਯਾਦ ਨਾ ਆਈ। ਵੇ ਦਿਲਾਂ ਦੀਆਂ ਦਿਲ ਜਾਣਦਾ, ਵੇ ਦਿਲਾਂ ਦੀਆਂ ਦਿਲ ਜਾਣਦਾ, ਵੇ ਕਿਵੇਂ ਜਾਨੀਆਂ ਮੈਂ ਵਕਤ ਲੰਘਾਈ। ਕਦੋਂ ਦਾ ਵੀਰਾ ਰੁੱਸਿਆ ਫਿਰੇ ਵੇ, ਤੈਨੂੰ ਭੈਣ ਦੀ ਯਾਦ ਨਾ ਆਈ। ਕਦੋਂ ਦਾ ਵੀਰਾ ਰੁੱਸਿਆ ਫਿਰੇ ਵੇ, ਤੈਨੂੰ ਭੈਣ ਦੀ ਯਾਦ ਨਾ ਆਈ।
ਓਏ ਨੰਗੇ ਆਏ ਤੇ ਨੰਗਿਆਂ ਹੀ ਜਾਣਾ,
ਨਾ ਲਿਆਂਦਾ ਨਾ ਲੈ ਕੇ ਜਾਣਾ।
ਤਨ ਤੇ ਪਾਇਆ ਕੱਪੜਾ ਜੋ ਵੀ, ਤਨ ਤੇ ਪਾਇਆ ਕੱਪੜਾ ਜੋ ਵੀ, ਪਾੜ ਪਾੜ ਕੇ ਲਾਹੁਣਾ।
ਓਏ ਮਣਾ ਨਾ ਕਰ ਮਣਿਆਈਆਂ,
ਓਏ ਮਣਾ ਨਾ ਕਰ ਮਣਿਆਈਆਂ, ਓਏ ਇੱਕ ਦਿਨ
ਪੈਣਾ ਈ ਪਛਤਾਉਣਾ।
ਹੋ ਮਾਪਿਆਂ ਨੇ ਤੈਨੂੰ ਜੰਮਿਆ ਪਾਲਿਆ, ਉਹਨਾਂ ਨੇ ਤੈਨੂੰ ਵਿਆਹ ਦਿੱਤਾ। ਅੱਗੇ ਤੇਰੀ ਮਰਜ਼ੀ ਨੀ ਧੀਏ, ਅਸੀਂ ਆਪਣਾ ਫਰਜ਼ ਨਿਭਾ ਦਿੱਤਾ। ਇੱਕ ਬਾਪ ਦੀ ਪੱਗ ਤੂੰ ਰੱਖੀ, ਹੁਣ ਦੂਜੇ ਦੀ ਬਚਾਈਂ ਨੀ। ਆਪਣੇ ਸੱਸ ਸਹੁਰੇ ਨੂੰ ਬਣ ਕੇ ਧੀ ਵਿਖਾਈਂ ਨੀ, ਆਪਣੇ ਸੱਸ ਸਹੁਰੇ ਨੂੰ ਬਣ ਕੇ ਧੀ ਵਿਖਾਈਂ ਨੀ, ਆਪਣੇ ਸੱਸ ਸਹੁਰੇ ਨੂੰ।
ਓ ਪੁੱਤ ਵਿਆਹਿਆ ਸੋਚਿਆ ਨਹੁੰ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਏ ਸੁੱਕੀਆਂ ਤੋਂ ਜਾਵਾਂਗੇ। ਓ ਕੌਰ ਨਾ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ। ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਓ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਕੱਲ੍ਹ ਅੜੀਓ ਮੈਂ ਪੇਕੇ ਪਿੰਡ ਤੋਂ ਹੋ ਕੇ ਆਈ ਆਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਰੋ ਕੇ ਆਈ ਆਂ। ਹਾਏ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਰੋ ਕੇ ਆਈ ਆਂ। ਹੋ ਖੂਬ ਗਹਿਮਾ ਗਹਿਮੀ ਮੇਲਾ ਭਰਿਆ ਸੀ, ਇੱਕ ਤੇਰੇ ਬਾਝੋਂ ਕੱਖੋਂ ਹੌਲੀ ਹੋ ਕੇ ਆਈ ਆਂ। ਮਾਂ, ਤੇਰੇ ਬਾਝੋਂ ਕੱਖੋਂ ਹੌਲੀ ਹੋ ਕੇ ਆਈ ਆਂ।